ਓਏ ਹੋਰ ਗੋਪੀ?
ਕੀ ਹਾਲ ਆ ਬਾਈ?
ਲੋਕ ਤਾਂ ਦੰਦੇ ਖਿੱਚੀ ਬੈਠੇ ਆ, ਟਾਈਮ ਹੋ ਗਿਆ।
ਕਾਹਦਾ ਓਏ?
5 ਕੁ ਦਾ।
ਹਾਂ।
ਤੇ ਸਰਪੰਚ ਸਰਪੰਚ ਉੱਠੇ ਆ, ਮੈਂਬਰ ਮੈਂਬਰ।
ਹਾਂ, ਹਾਂ, ਹਾਂ।
ਜਾਣ ਦਾ ਟਾਈਮ ਹੋ ਗਿਆ, ਤੂੰ ਇੱਥੇ ਹੀ ਫਿਰਦਾ ਵੱਟਾਂ ਤੇ।
ਲੈਣਾ ਕੀ ਆ ਬਈ?
ਕਾਰਨ?
ਉਹ ਜਾ ਯਾਰ, ਕੰਜਰ ਦਾ ਜਿਹੜਾ ਬੰਦਾ ਬੋਤਲ ਦਾਰੂ ਦੀ ਪਿੱਛੇ ਵਿਕ ਗਿਆ, ਉਹ ਕੋਈ ਬੰਦਾ? ਆਪਦਾ ਖੇਤ ਕੰਮ ਕਰ ਗਏ ਹਨਾ। ਆਹਾ ਹੁਣ ਆਹ ਖਾਲ ਤੇ ਮਾੜਾ ਮੋਟਾ ਗੰਦ ਜਿਹਾ ਖੜਾ, ਇਹਦੇ ਤੇ ਹੁਣ ਸਪਰੇਅ ਮਾਰਤੀ, ਮੱਚ ਗਿਆ ਸਾਰਾ, ਸਿਆਲ ਨਹੀਂ ਹੁੰਦਾ। ਤੇ ਉੱਥੇ ਕੀ ਆ, ਪਹਿਲੀ ਤਾਂ ਗੱਲ ਆ ਗੰਦੀ ਸ਼ਰਾਬ ਆ, ਹਨਾ? ਤੇ ਫੇਰ ਬਈ ਇੱਕ ਬੋਤਲ ਪਿੱਛੇ ਬਸ ਵਿਕ ਜਾਂਗੇ ਯਾਰ।
ਅੱਜ ਕੱਲ੍ਹ ਐਂ ਹੀ ਆ ਬਈ।
ਨਹੀਂ, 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 ਫਿਰ ਹਾਈ ਤਾਂ ਗੱਲ ਫੁੱਦੂ ਆ।
ਬੋਲੀ ਲਾ ਕੇ ਬਣ ਤਾਂ ਜਾਂਦੇ ਆ ਸਰਪੰਚ।
ਫੇਰ ਪਏ ਵੀ ਤੁੰਨੇ ਆ ਨਾ ਜਿਹੜਿਆਂ ਤੇ ਪਰਚੇ ਪੈ ਗਏ ਆ ਤੇ।
ਅੱਛਾ।
ਹਾਂ, ਪਹਿਲੀ ਤਾਂ ਗੱਲ ਆ ਬਾਈ, ਜਾਂ ਤਾਂ ਫਿਰ ਡਰੰਮੀ ਰੱਖ ਲਗੇ, ਤੈਨੂੰ 2 ਮਿੰਟ ਝੁੱਟੀ ਲਾ ਹੀ ਦਿੰਦਾ।
ਐਡਾ ਬੰਦਾ, ਕਿੰਨਾ ਕੁ ਭਾਰ ਆ ਇਹਦੇ 'ਚ?
ਭਾਰ ਤਾਂ ਚੱਲ ਕਿੰਨਾ ਕੁ ਆ, ਪਹਿਲੀ ਗੱਲ ਆ ਮੇਰੀ ਸੁਣ ਬਾਈ ਗੱਲ। ਪਿੰਡ ਦਾ ਜਦੋਂ ਆਪਾਂ ਸਰਪੰਚ ਚੁਣਨਾ ਨਾ, ਉਹਦੇ ਮੰਨ ਕੇ ਚੱਲ ਬੋਤਲ ਪਿੱਛੇ ਥੋੜਾ ਵਿਕਣਾ ਹੁੰਦਾ, ਉਹਦੇ ਮੂਹਰੇ ਰੱਖੇ ਪਿੰਡ ਦੀਆਂ ਮੇਨ ਮੰਗਾਂ।
ਹਾਂ।
ਵੀ ਜਿਵੇਂ ਕਿਸੇ ਨੇ ਕੋਈ ਨਰੇਗਾ ਦਾ ਕਾਰਡ ਬਣਾਉਣਾ, ਕਿਸੇ ਨੇ ਕੋਈ ਸੜਕ, ਨਾਲੀ, ਗਲੀ, ਕੋਈ ਮੋਘਾ ਲੋਟ ਕਰਾਉਣਾ।
ਕੰਮ
ਪਹਿਲੀ ਤਾਂ ਗੱਲ ਆ, ਜਿਹੜੇ ਪਿੰਡਾਂ ਦੇ ਸਰਪੰਚ ਆ, ਸਭ ਤੋਂ ਜ਼ਿਆਦਾ ਸਟੇਟਿੰਗਾਂ ਤੇ ਜ਼ੋਰ ਦੇਣ।
ਹਾਂ।
ਪੰਜਾਬ ਦੀਆਂ ਸਟੇਟਿੰਗਾਂ ਖਤਮ ਆ ਜਮਾਂ। ਹਰਿਆਣੇ ਰਾਜਸਥਾਨ ਚ ਸਟੇਟਿੰਗਾਂ ਚੱਲਦੀਆਂ, ਉੱਥੋਂ ਦਾ ਜ਼ਿਮੀਂਦਾਰ ਕਾਮਯਾਬ ਕਿਉਂ ਆ? ਅੱਧੇ ਰੇਟਾਂ ਤੇ ਚੀਜ਼ ਮਿਲਦੀ ਸਟੇਟੀ ਚੋਂ, ਹਨਾ? ਫੇਰ ਜ਼ਿਮੀਂਦਾਰਾਂ ਨੂੰ ਵੀ ਸੋਚਣਾ ਚਾਹੀਦਾ, ਆਪਾਂ ਉਹਦੇ ਡਿਫਾਲਟਰ ਨਾ ਹੋ ਕੇ ਸਟੇਟੀ ਤੇ।
ਸਹੀ ਗੱਲ ਆ।
ਲੋਕ ਆਖਦੇ ਆ ਕਿੱਡੀ ਗੱਲ ਆ ਯਾਰ, ਸਰਕਾਰ ਦੇ ਹੀ ਆ ਨਾ, ਡਿਫਾਲਟਰ ਹੋ ਜਾਂਦੇ ਆ। ਇਹੋ ਜਿਹੀਆਂ ਤਾਂ ਲੋਕ ਸਕੀਮਾਂ ਨਹੀਂ ਸੋਚਦੇ। ਬਾ ਆਪਣੇ ਤਾਂ ਹੁਣ ਇੱਕ ਕੰਮ ਹੀ ਚੱਲੀ ਜਾਂਦਾ ਵੀ ਪੈਗ ਲਾਇਆ ਅੱਗੇ। ਉਹ ਕਮਲ ਦੇ ਉਹ ਜੇ ਆਪਾਂ ਉਹਦਾ ਕੋਈ 10 ਲੱਖ ਲਵਾਵਾਂਗੇ ਤੇ ਅਗਲਾ 20 ਖਾਊਗਾ। ਕੌਣ ਛੱਡਦਾ ਕਿ ਨਹੀਂ? ਮੁੜ ਕੇ ਜੇ ਸਵੇਰੇ ਸਰਪੰਚ ਮੈਂਬਰ ਤੇ ਇੱਕ ਕੰਮ ਪੈ ਜੇ ਬਈ, ਫਿਰ ਅਗਲਾ ਵੀ ਗਾਂਹ ਹਿੱਸਾ ਪੱਤੀ ਕਰਦਾ।
ਇਹ ਤਾਂ ਗੱਲ ਹੈ।
ਹਨਾ? ਤੇ ਸਰਪੰਚਾਂ ਨੂੰ ਵੀ ਬਈ ਸੋਚਣਾ ਚਾਹੀਦਾ, ਜਿਹੜੇ ਬੰਦੇ ਅੱਜ ਨੰਗੇ ਚਿੱਟੇ ਖੜੇ ਆ ਨਾ ਮਗਰ, ਜਾਂ ਜਿਹੜੇ ਮੈਂਬਰ ਬਣਾਏ ਆ ਸਰਬਸੰਮਤੀਆਂ ਨਾਲ ਖੜਨਾ ਚਾਹੀਦਾ। ਊਂ ਜਿਹੜਾ ਥੋੜੀ ਜਿਹੀ ਸਰਬਸੰਮਤੀ ਹੁੰਦੀ ਆ ਨਾ, ਕੰਮ ਤਾਂ ਠੀਕ ਆ, ਪਰ ਬੰਦਾ ਪੈਰ ਛੱਡ ਜਾਂਦਾ ਯਾਰ ਜਿਹੜਾ ਸਰਬਸੰਮਤੀ ਚ ਬਣ ਜੇ।
ਕੰਮ ਨਹੀਂ ਕਰਦਾ ਪਿੰਡ ਦੇ?
ਨਹੀਂ, ਕੰਮ ਵੀ ਉਹਨੂੰ ਐਂ ਹੋ ਜਾਂਦਾ, ਮੇਰੇ ਖਣੀ ਕੋਈ ਮੁਕਾਬਲੇ 'ਚ ਹੀ ਹੈ ਨਹੀਂ ਸੀ, ਹਨਾ? ਇੱਕ ਜਿਹੜੇ ਬਈ ਮੈਂਬਰ ਉੱਠੇ ਆ ਨਾ ਜਾਂ ਸਰਪੰਚ ਉੱਠੇ ਆ, ਉਹਨਾਂ ਦੇ ਵਿਰੋਧ 'ਚ ਬੰਦੇ ਪਤਾ ਕਾਹਤੋਂ ਉੱਠੇ ਆ? ਕਈਆਂ ਤਾਂ ਗਵਾੜਾਂ ਨੇ ਰਾਏ ਹੀ ਨਹੀਂ ਲਈ, ਦੋ ਦੋ ਬੰਦਿਆਂ ਨੇ ਠਾ ਤੇ ਚੱਕ ਕੇ ਬਸ ਕਰਾਤੀ ਸਰਬਸੰਮਤੀ, ਬਸ ਅਸੀਂ ਬੈਠੇ ਆ। ਇਉਂ ਨਹੀਂ ਹੁੰਦਾ, ਗਰੀਬ ਅਮੀਰ ਦੀ ਹਰੇਕ ਦੀ ਰਾਏ ਲੱਗੇ।
ਹਾਂ, ਵੋਟ ਤਾਂ
ਵੋਟ ਦਾ ਅਧਿਕਾਰ ਤਾਂ ਕੁੱਲ ਨੂੰ ਆ, ਹਨਾ? ਵੋਟ ਦਾ ਅਧਿਕਾਰ ਕੁੱਲ ਨੂੰ ਆ ਬਾਈ, ਗਰੀਬ ਅਮੀਰ ਦੀ ਹਰੇਕ ਬੰਦੇ ਦੀ ਰਾਏ ਲਓ। ਜਿਹੜੇ ਬੰਦੇ ਨੇ ਸਰਪੰਚ ਉੱਠਣਾ ਜਾਂ ਮੈਂਬਰ ਉੱਠਣਾ, ਕੱਲੇ ਕੱਲੇ ਘਰੇ ਜਾ ਕੇ ਆਵੇ ਜਿਹੜੀ ਵੋਟ ਆ ਉਹਦੇ ਵਾਰਡ 'ਚ। ਸਰਪੰਚ ਨੂੰ ਤਾਂ ਸਾਰੇ ਪਿੰਡ 'ਚ ਜਾਣਾ ਚਾਹੀਦਾ, ਹਨਾ?
ਸਹੀ ਗੱਲ।
ਫੇਰ ਜਾ ਕੇ ਸਰਪੰਚੀ ਹੁੰਦੀ ਆ। ਸਰਪੰਚੀ ਦੇ ਡੇਰੇ ਬਹੁਤ ਦੂਰ ਆ ਬਈ। ਉਹ ਚੀਜ਼, ਉਹ ਪਾਸੇ ਤਾਂ ਤਾਂਹੋਂ ਤਾਂ ਆਪਣੇ ਪਿੰਡਾਂ ਦਾ ਵਿਕਾਸ ਨਹੀਂ ਹੁੰਦਾ। ਮਗਰੋਂ ਆਪਾਂ ਕਹਿੰਦੇ ਆ ਵਿਕਾਸ ਨਹੀਂ ਹੁੰਦਾ, ਆਪਾਂ ਸਰਪੰਚ ਤੇ ਪਹਿਲਾਂ ਹੀ ਹੌਂਕੇ ਲਵਾ ਦਿੰਦੇ ਆ।
2 ਲੱਖ ਦੇ ਤਾਂ ਖੀਰੇ ਹੀ ਲੱਗ ਜਾਂਦੇ ਆ।
ਹਾਂ, ਹਾਂ।
ਕਿ ਨਹੀਂ?
ਸਹੀ ਗੱਲ।
ਬਾਕੀ ਹੁਣ ਖੀਰਿਆਂ ਖੂਰਿਆਂ ਤੇ ਨਹੀਂ ਕੰਮ ਟਿਕਦਾ। ਹੁਣ ਤਾਂ ਬਾਹਲਾ ਕੰਮ ਬ੍ਰਾਂਡ ਹੋ ਗਿਆ, ਹੁਣ ਤਾਂ ਮੀਟ ਮੂਟ ਨਾਲ ਪੁੱਜ ਕੇ ਭੱਜ ਕੇ ਤੇ ਸੌ ਕੁਛ ਲਟਰੀ ਪਟਰੀ ਹਨਾ। ਤੇ ਬੁੜੀਆਂ ਨੂੰ ਆਦੀਆਂ ਵੋਟਾਂ।
ਬਾਹਲਾ ਕੁਛ।
ਹਾਂ, ਇੱਕ ਗੱਲ ਆ ਯਾਰ, ਬੁੜੀਆਂ ਬਾਰੇ ਕੋਈ ਨਹੀਂ ਸੋਚਦਾ।
ਹਾਂ।
ਤੂੰ ਵੀ ਆਉਣ ਸਾਰ ਮੈਨੂੰ ਆਖਤਾ ਕਿ ਹੋਰ ਡਰਮੀ ਚੱਕੀ ਫਿਰਦਾ ਚੱਲ।
ਮੈਂ ਜਾਂਦਾ ਸੀ ਬਾਈ ਯਾਰ, ਆਪਣਾ ਤਾਂ ਟਾਈਮ ਹੋਇਆ ਪਿਆ।
ਨਹੀਂ ਨਹੀਂ, ਤੇਰਾ ਤਾਂ ਟਾਈਮ ਹੋਇਆ ਪਿਆ, ਪਰ ਬੁੜੀਆਂ ਬਾਰੇ ਕਾਹਤੋਂ ਨਹੀਂ ਸੋਚਦੇ ਯਾਰ?
ਆਪਾਂ ਤਾਂ ਹੁਣ ਜਿਹਦੇ ਤੋਂ ਲਾਈ ਬਣਾ ਕੇ ਆਵਾਂਗੇ ਹੱਥ ਨੂੰ ਪੂਰਾ ਉਹਦੇ।
ਹਾਂ ਹਾਂ।
ਮੰਨ ਕੇ ਚੱਲ।
ਨਹੀਂ ਯਾਰ, ਬੁੜੀਆਂ ਬਾਰੇ ਬੁੜੀਆਂ ਬਾਰੇ ਸੋਚਣਾ ਚਾਹੀਦਾ।
ਡੀਜੇ ਲਵਾਇਆ ਹੋਣਾ।
ਉਹਨਾਂ ਨੂੰ ਵੀ ਠੰਡਾ ਠੁੰਡਾ ਪਿਆਇਆ ਕਰੋ, ਅਵਲੀ ਤਾਂ ਮਿਲਕ ਬਦਾਮ ਚੱਲੇ। ਜਦੋਂ ਉਹਨਾਂ ਨੂੰ 250 ਦੀ ਆਪਾਂ ਬੋਤਲ ਪਿਆ ਸਕਦੇ ਆ ਬੰਦੇ ਨੂੰ, ਤੇ ਮਿਲਕ ਬਦਾਮ ਤਾਂ 50 ਰੁਪਈਏ ਦਾ ਹੀ ਆਉਂਦਾ।
ਹਾਂ।
ਫਿਰ ਬੁੜੀਆਂ ਨੂੰ ਮਿਲਕ ਬਦਾਮ ਚੱਲੇ ਕਿ ਨਹੀਂ?
ਉਹ ਬੰਦੇ ਪਵਾ ਲੈਣਗੇ ਵੋਟ, ਕੁੱਟ ਕੁੱਟ ਕੇ ਪਵਾ ਲੈਣਗੇ ਬੁੜੀਆਂ
ਤਾਂ ਨਹੀਂ ਪਵਾਉਂਦੇ ਐਵੇਂ ਲੱਗਦਾ।
ਹਾਂ।
ਸਾਰੀਆਂ ਨਹੀਂ ਕੁੱਟ ਖਾਂਦੀਆਂ, ਅੱਗੋਂ ਅਗਲੀਆਂ ਨਾਸਾਂ ਨੂੰ ਪੈਂਦੀਆਂ।
ਹੁਣ ਮੇਰੇ ਵਰਗਾ ਜਦੋਂ ਪੀ ਕੇ ਆਇਆ ਘਰੇ ਆ ਕੇ ਤਾਂ ਆਖੂਗਾ ਹੀ, ਵੋਟ ਆਪਾਂ ਉਹਨੂੰ ਪਾਉਣੀ ਆ।
ਐਂ ਤਾਂ ਕੁਛ ਆਖੀ ਜਾ, ਮੋਹਰ ਤਾਂ ਉਹਨੇ ਵੀ ਪਰਦੇ 'ਚ ਹੀ ਲਾਉਣੀ ਆ।
ਅੱਛਾ ਯਾਰ, ਇਹ ਵੀ ਹੋ ਸਕਦਾ।
ਹਾਂ, ਕੰਗਾਂ ਮਗਰ ਇਕੱਠ ਬਾਹਲਾ ਹੁੰਦਾ, ਹਵਾ ਬਾਹਲੀ ਹੁੰਦੀ ਆ।
ਹਾਂ।
ਤੇ ਕਈ ਵਾਰੀ 10 ਵੋਟਾਂ ਤੇ ਤਿੰਗ ਕੇ ਜਿੱਤਦਾ।
ਹੋਰ ਦੱਸ।
ਇਹ ਤਾਂ ਆਪ ਕਹਿੰਦਾ ਮੈਂ ਪਿੰਡ 'ਚ ਵੋਟਾਂ ਆਖਣ ਜਾਇਆ ਕਰਨਾ।
ਚਾਹੀਦਾ ਵੀ ਹੈ ਬਾਈ। ਚੱਲਣਾ ਨਹੀਂ ਹੁਣ?
ਨਾ ਯਾਰ, ਆਪਣਾ ਜ਼ਮੀਰ ਨਹੀਂ ਮੰਨਦਾ।
ਇਹਦਾ ਮਤਲਬ ਵੀ ਨਹੀਂ ਵਿਕਣਾ ਚਾਹੀਦਾ?
ਨਾ, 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 ਨਾ।
ਵੀ ਕੰਮ ਕਰਾਵੇ ਸਰਪੰਚ ਤੋਂ ਵੀ ਮੰਨ ਕੇ
ਕੰਮ ਲਵਾਂਗੇ ਠੋਕ ਕੇ, ਬੋਤਲ ਦੀ ਕੀ ਐ ਸੀ ਤਾਂ ਯਾਰ, ਆਪਾਂ ਤਾਂ ਨਾਲੇ ਜੰਮ ਕੇ ਨਹੀਂ ਪੀਤੀ, ਹੁਣ ਥੋੜਾ ਪੀਵਾਂਗੇ। ਆਪਾਂ ਤਾਂ ਠੰਡੇ ਦਾ ਗਲਾਸ ਵੀ ਨਹੀਂ ਪੀਂਦੇ, ਕੋਲੋਂ ਲਾ ਦਿਆਂਗੇ ਜਿਹਦੇ ਮਗਰ ਯਾਰੀ ਹੋਈ।
ਅੱਛਾ।
ਹਾਂ, ਇਹ ਕੰਮ ਨਹੀਂ ਕਰਦੇ। ਜੇ ਆਹ ਗੱਲਾਂ ਲੋਕ ਸੋਚਣ ਤਾਂ ਬਈ ਆਪਣਾ ਪੰਜਾਬ ਤਰੱਕੀ 'ਚ ਹੋ ਜੇ।
ਸਹੀ ਗੱਲ ਆ।
ਹਾਂ, ਪਰ ਉਹ ਇੱਕ ਨਹੀਂ ਗੱਲ ਆ, ਸਰਬਸੰਮਤੀ ਹੋ ਜਾਂਦੀ ਹੈ, ਮੈਂ ਸਰਬਸੰਮਤੀ ਦੇ ਹੱਕ 'ਚ ਨਹੀਂ। ਪੈਗ ਭਾਵੇਂ ਨਾ ਲਵਾਵੇ, ਵੋਟਾਂ ਪੈਣੀਆਂ ਜ਼ਰੂਰੀ।
ਵੋਟ ਨਹੀਂ ਬਈ, ਮੈਂ ਤਾਂ, ਆਪਾਂ ਤਾਂ ਨਹੀਂ ਪਾਉਂਦੇ ਫਿਰ ਤਾਂ ਜਦੋਂ
ਪੈਗ ਤਾਂ ਨਹੀਂ ਜ਼ਰੂਰੀ, ਪਰ ਜੇ ਸਰਬਸੰਮਤੀ ਹੋ ਜੇ, ਥੋੜਾ ਜਿਹਾ ਬੰਦਾ ਪੈਰ ਛੱਡ ਜਾਂਦਾ।
ਮੈਂ 3 ਕੁ ਵਜੇ ਜਾਣ ਨੂੰ ਤਿਆਰ ਸੀ, ਊਂ ਸ਼ਰਮ ਜਿਹੀ ਆਈ, ਫਿਰ ਮੈਂ ਨਹੀਂ ਗਿਆ। ਮੈਂ ਕਿਹਾ ਫਿਰ 5 ਕੁ ਤਾਂ ਵੱਜ ਲੈਣ ਦੇ।
ਐਡੇ ਸਧਿਆ ਨਾ ਜਾਇਆ ਕਰੋ।
ਅੱਛਾ।
ਊਂ ਜੇ ਵੋਟਾਂ 15 ਕੁ ਦਿਨ ਲੇਟ ਹੋ ਗਈਆਂ, ਫਿਰ ਕੀ ਬਣੂਗਾ?
ਫਿਰ ਐਂ ਆਪਾਂ ਤਾਂ ਪੰਪ ਦੇ ਕੇ ਲਾਈ ਆਇਆ ਕਰਨਾ।
ਪਰ ਆਪਣਾ ਕੰਮ ਤਾਂ ਉਂਗਲ ਲਾਉਣਾ।
ਹਾਂ।
ਆਹਾ ਪਿੰਡਾਂ 'ਚ ਹੁਣ ਉਂਗਲਾਂ ਇਹਨਾਂ ਦੀ ਪੂਰੀ ਚੜ੍ਹਾਈ ਆ, ਉਂਗਲਾਂ ਵਾਲਿਆਂ ਦੀ।
ਦੋਨੇ
ਨਾਲੇ ਉਧਰ ਠਾਏ ਆਉਂਦੇ, ਨਾਲੇ ਉਧਰ, ਹਨਾ। ਬਾਈ, ਮੈਂ ਫੇਰ ਨਾ ਲਾਸਟ 'ਚ ਮੈਸੇਜ ਇਹੀ ਦਿੰਨਾ, ਕਮਲਿਓ ਬੰਦਿਓ, ਆਪਾਂ ਕੋਲੇ ਇੱਕ ਆਹੀ ਤਾਂ ਅਧਿਕਾਰ ਆ ਵੋਟ ਦਾ, ਹਨਾ। ਬੰਦਾ ਚੁਣੋ ਜਿਹੜਾ ਪੂਰਾ ਟੌਪ ਦਾ ਬੰਦਾ ਹੋਵੇ। ਆ ਮੀਟ ਸ਼ਰਾਬਾਂ ਤੇ ਨਾ ਵਿਕੋ, ਇਹ ਕਿੱਡੀ ਕੁ ਗੱਲ ਆ ਯਾਰ, ਇਹ ਤਾਂ ਤੁਸੀਂ ਘਰੇ ਲਿਆ ਕੇ ਵੀ ਖਾ ਪੀ ਸਕਦੇ ਆ। ਐਵੇਂ ਮੀਟ ਸ਼ਰਾਬ ਪਿੱਛੇ ਨੀਤ ਵਿਖਾਈ ਜਾਂਦੇ ਆ ਲੋਕ, ਕਿ ਨਹੀਂ?
ਹੁਣ ਮੈਂ ਨਾ ਜਾਵਾਂ ਫਿਰ?
ਨਹੀਂ ਨਹੀਂ, ਜਾ ਯਾਰ ਪਤੰਦਰਾ, ਮੀਟ ਸ਼ਰਾਬ ਪਿੱਛੇ ਆਪਦੀ ਜ਼ਮੀਰ ਵੇਚਣੀ ਆ? ਹਾਂ, ਜਿਹਦੇ ਮਗਰ ਖੜ ਗਏ, ਉਹਦੇ ਮਗਰ ਹਿੱਕ ਡਾਹ ਕੇ ਖੜ ਜੋ, ਚਾਰ ਛਿੱਲੜ ਲਾ ਦਿਓ ਉਹਦੇ ਮਗਰ। ਕੋਈ ਕਾਗਜ਼ ਭਰਨੇ ਆ ਜਾਂ ਕੋਈ ਵੋਟਾਂ ਢੋਣੀਆਂ ਉੱਤੇ ਕੋਈ। ਹਾਂ, ਸਪੋਰਟ ਕਰੋ।
ਪਰ ਯਾਰ ਆਹ ਕੰਮ ਨਾ ਕਰੋ, ਆਹ ਬੋਤਲਾਂ ਪਿੱਛੇ ਨਾ ਵਿਕੋ। ਇਹ ਤਾਂ ਇਹ ਸਰਪੰਚੀ ਦੇ ਨਾ ਕਈ ਘਰ ਪੱਟੇ ਤਾਬ ਨਹੀਂ ਆਏ।
ਊਂ ਵੀ ਮਾੜੀ ਸ਼ਰਾਬ
ਕਈ ਬੰਦੇ ਉਦੋਂ ਮੁਫਤ ਦੀ ਪੀ ਜਾਂਦੇ ਆ, ਮੁੜ ਕੇ ਗਿੱਝ ਗਏ।
ਗਿੱਝ ਗਏ।
ਦਾਰੂ ਤੇ ਗਿੱਝ ਗਏ, ਹੈਨਾ?
ਮੇਰਾ ਨਿੱਤ ਹੀ ਜੀ ਕਰਦਾ ਹੁਣ ਬਈ।
ਹਾਂ, ਨਹੀਂ, ਨਹੀਂ ਬਾਈ, ਇਹ ਕੰਮ ਨਾ ਨਹੀਂ, ਇਹ ਕੰਮ ਨਾ ਕਰੋ, ਇਹ ਕੰਮ ਮਾੜਾ।
ਮੈਨੂੰ 4 ਕੁ ਦਿਨ ਹੋ ਗਏ ਲਾਉਂਦੇ ਨੂੰ।
ਮੇਰਾ ਬਾਈ ਮੈਸੇਜ ਆ ਲੋਕਾਂ ਨੂੰ, ਬੋਤਲ ਪਿੱਛੇ ਨਾ ਵਿਕੋ ਪਤੰਦਰੋ, ਵੋਟ ਸਹੀ ਥਾਂ ਤੇ ਪਾਓ, ਸਹੀ ਬੰਦਾ ਚੁਣੋ, ਕਿਤੇ ਉਹ ਨਾ ਹੋਵੇ ਸਹੀ ਬੰਦਾ ਇਲੈਕਸ਼ਨ ਹਾਰ ਜੇ ਗਲਤ ਜਿੱਤ ਜੇ, ਇੱਕ ਤੁਸੀਂ ਬੋਤਲ ਪਿੱਛੇ ਵਿਕਿਆ ਤੁਹਾਨੂੰ ਖਰਾਬ ਕਰ ਜੇ।
ਤੇ ਗਲਤ ਜਿੱਤ ਸਹੀ ਗੱਲ ਆ। ਲਓ ਵੀ, ਸੋ ਵੀ ਆਪਣੀ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊ। ਹਾਂ। ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਤੇ ਆਪਾਂ ਹੁਣ ਆਹ ਖਾਲਸਾ ਬੰਦਾ ਬਈ, ਹੁਣ ਤੁਹਾਡੀ ਕੀ ਰਾਏ ਆ ਬਈ?
ਬਾਕੀ ਆਪਣੇ ਭਰਾ ਦੀ ਵੀ ਰਾਏ ਲੈ
ਨਹੀਂ, ਨਹੀਂ, ਸਹੀ ਗੱਲ ਆ ਬਾਈ।
ਕੀ ਸਹੀ ਗੱਲ ਆ?
ਹੁਣ ਅਗਲਾ ਤਾਂ ਸ਼ਰਾਬ ਪੀ ਜਾਂਦਾ ਹੈ, ਕੋਈ ਮੀਟ ਖਾ ਗਿਆ, ਹੁਣ ਮੇਰੇ ਵਰਗੇ ਹੀ ਵੋਟ ਪਾਉਣਗੇ, ਇਹ ਇਮਾਨਦਾਰੀ ਆ।
ਤੁਹਾਡੀ ਕੀ ਮੰਗ ਆ ਵੀ, ਕੀ ਮੰਗ
ਕੁਝ ਵੀ ਨਹੀਂ ਬਾਈ, ਆਪਾਂ ਤਾਂ ਨੇ ਮਹਾਰਾਜ ਕਰਕੇ।
ਇਹ ਤਾਂ ਗੁਰੂ ਦੇ ਯਾਰ ਸਿੰਘ ਹੈ, ਤਾਂ ਚੜ੍ਹਦੀ ਕਲਾ
ਬਸ ਵੋਟ ਪਾਓ ਬਾਈ ਆਪਦੀ।
ਜ਼ਮੀਰ ਨਹੀਂ ਵੇਚਣਾ ਚਾਹੀਦਾ।
ਨਾ, ਯਾਰ ਪਤੰਦਰਾ, ਇਹ ਬੰਦੇ ਕਿਤੇ ਗੁਰੂ ਸਾਹਿਬ ਦੀਆਂ ਫੌਜਾਂ ਵਿਕਣ ਵਾਲੀਆਂ?
ਅੱਜ ਤੱਕ ਆਪਣੇ ਇੱਟ ਵੀ ਆ ਦਿਨ ਜੇ ਕਿਤੇ ਲੱਗੀ ਹੋਵੇ।
ਸਰਕਾਰੀ ਹੈ ਬਈ?
ਹਾਂ, ਇੱਕ ਇੱਟ ਵੀ ਆਪਣੀ ਆ ਦਿਨ, ਉਹ ਵੀ ਆਪਦੀ ਪਟਾਉਣ ਨੂੰ ਅਸੀਂ ਸਾਰੇ ਕਮਰੇ ਢਾਉਣ ਨੂੰ ਤਿਆਰ ਆ।
ਲਓ ਵੀ ਗਰੀਬ ਪਰਿਵਾਰ ਦਾ ਇੱਕ
ਮਿਹਨਤ ਕਰਕੇ।
ਇੱਕ ਤੂੰ ਹੋਰ ਸੁਣ ਬਾਈ।
ਜਿਹਦੇ ਨਾਲ ਖੜੇ ਆ, ਉਸੇ ਨਾਲ ਹੀ ਖੜੇ ਰਹੋ। ਹਾਂ। ਹਾਂ, ਕੋਈ ਪੈਸੇ ਨੇ ਨਹੀਂ ਨਾਲ ਜਾ ਵੜਨਾ।
ਬਰਾੜਾ, ਇੱਕ ਹੋਰ ਦੋ ਕੁੜੀਆਂ ਦੀ ਇਹਨੇ ਮੈਰਿਜ ਕਰਤੀ ਹੈ ਤੇ ਇੱਕ ਇਹਦੀ ਰਹਿ ਗਈ, ਤੇ ਕੋਈ ਬੰਦਾ ਸਾਬਤ ਕਰ
ਬੰਦੇ ਦਾ ਮੋਹ ਪ੍ਰੇਮ ਹੈ।
ਕਿਸੇ ਦਾ ਦੇਣ ਨਹੀਂ। ਹਾਂ, ਸਹੀ ਗੱਲ ਆ, ਆਪਦੇ ਸਿਰ ਕੀਤਾ।
ਆਪਦੇ ਸਿਰ ਤੇ ਕੰਮ ਕਰਿਆ ਤੇ ਕੋਈ ਇਹਨੇ ਮੋਦੀ ਵਾਲੇ ਪੈਸੇ ਨਹੀਂ ਪਵਾਏ ਖਾਤੇ
ਕੋਈ ਨਹੀਂ ਬਾਈ, ਮੇਰਾ ਤਾਂ ਆਧਾਰ ਕਾਰਡ ਵੀ ਹੈ ਨਹੀਂ ਬਾਈ।
ਹਾਂ।
ਅੱਛਾ।
ਠੀਕ, ਹਾਂ।
ਤੇ ਕੋਈ ਮੈਨੂੰ ਲੱਗਦਾ ਕਣਕ ਕੁਣਕ ਤਾਂ ਵੀ ਉਹ ਵੀ ਨਹੀਂ ਲੈਂਦਾ।
ਉਹ ਤਾਂ ਯਾਰ ਜੇ ਮਿਲੇ ਤਾਂ ਬੀਬੀ ਨੂੰ ਹੁਣ ਮਿਲਦੀ ਹੈ ਮੇਰੀ ਨੂੰ।
ਤੈਨੂੰ ਨਹੀਂ ਮਿਲਦੀ।
ਇੱਕ ਸਾਡਾ ਨਾਂ ਤੇ ਮੇਰੇ ਘਰ ਦੀ ਦਾ ਨਾਂ, ਜਵਾਕਾਂ ਜਵੂਕਾਂ ਦਾ ਕਿਸੇ ਦਾ ਨਾਂ ਨਹੀਂ।
ਚਲੋ ਉਹ ਤਾਂ ਯਾਰ ਫਿਰ
ਜਾਣੀ ਤੈਨੂੰ ਸਹੂਲਤ ਮਿਲੀ ਨਹੀਂ।
ਉਹ ਤਾਂ ਪਹਿਲਾਂ ਤੋਂ ਹੀ ਮਿਲਦੀ ਹੈ, ਮੇਰੀ ਬੀਬੀ ਨੂੰ ਮਿਲਦੀ, ਉਹ ਤਾਂ ਬਚਪਨ ਤੋਂ, ਮੈਨੂੰ ਐ ਨਹੀਂ ਪਤਾ ਕਦੋਂ ਕਦੀ ਮਿਲਦੀ।
ਹਾਂ, ਠੀਕ ਆ। ਤੇ ਬਈ ਤੂੰ ਲਾਲਚ ਨਹੀਂ ਕਰਿਆ?
ਨਾ, ਆਪਾਂ
ਬਈ ਆਏਗਾ ਜਵਾਕਾਂ ਦੇ
ਕਮਰੇ ਕਮਰੇ ਕੋਈ ਬਈ ਜਿਵੇਂ ਆਏ ਆ ਕੋਈ ਜਿਵੇਂ ਆ ਟੱਟੀਆਂ ਟੱਟੀਆਂ ਆਈਆਂ ਸੀ।
ਕੁਛ ਨਹੀਂ ਮੰਗਦਾ ਬਈ। ਨਾ, ਨਾ ਬਈ, ਮੈਂ ਇਹ ਸਾਰੇ ਘਰੇ ਆਏ।
ਟੱਟੀਆਂ ਤਾਂ ਫਿਰ ਪਿਛਲੇ ਸਰਪੰਚ ਹੀ ਖਾ ਗਏ।
ਹਾਂ, ਆਪਾਂ ਤਾਂ ਕੁਛ ਵੀ ਨਹੀਂ, ਆਪਾਂ ਤਾਂ ਆਪਦੇ ਦਮ ਤੇ ਬਣਾਇਆ।
ਕਾਗਜ਼ਾਂ 'ਚ ਤਾਂ ਇਹਦੀ ਟੱਟੀ ਪਾਈ ਹੋਊਗੀ, ਪਰ ਇਹਦੀ
ਆਪਾਂ ਜਿੰਨਾ ਬਣਾਇਆ ਬਈ ਆਪਦੇ ਦਮ ਤੇ ਹੀ ਬਣਾਇਆ। ਹਾਂ।
ਵੇਖੋ ਬਈ, ਇੱਕ ਮੈਸੇਜ ਆਇਆ ਤੁਹਾਨੂੰ, ਬੰਦੇ ਦੀ ਜ਼ਮੀਰ ਜਾਗਦੀ ਆ, ਗੁਰੂ ਰੂਪ ਖਾਲਸਾ, ਗੁਰੂ ਦਾ ਸਿੱਖ ਆ।
ਜਿੰਨਾ ਵੀ ਬਣਾਇਆ।
ਗੁਰੂ ਦਾ
ਕਹਿੰਦਾ ਬਈ 1 ਰੁਪਈਆ ਨਹੀਂ ਕਿਸੇ ਤੋਂ ਖਾਧਾ।
ਕਿਸੇ ਨਾਲ ਆਪਣਾ ਹਿਸਾਬ ਚ ਰੌਲਾ ਨਹੀਂ। ਕੋਈ ਬੰਦਾ ਮੇਰੇ ਹਿਸਾਬ ਚ ਰੌਲਾ ਬਈ।
ਇਹ ਤਾਂ ਗੱਲ ਪਤਾ ਸਹੀ ਗੱਲ ਆ।
ਹਾਂ, ਕੋਈ ਵੀ ਕਹਿ ਦੇ ਵੀ ਯਾਰ ਹਿਸਾਬ ਕਰਕੇ ਮੇਰੇ ਪੈਸੇ ਮੁੱਕਰ ਗਿਆ ਇਹ ਬੰਦਾ।
ਨਹੀਂ, ਨਹੀਂ, ਇਹ ਤਾਂ ਗੱਲ
ਚਾਹੀਦਾ ਵੀ ਨਹੀਂ ਗੁਰਮੀਤ ਸਿਆਂ।
ਆਪਾਂ ਯਾਰ ਹਰੇਕ ਨਾਲ ਇਮਾਨਦਾਰੀ ਬਈ, ਨਾ ਮੇਰੀ ਵਿਗੜੀ ਹੈ ਕਿਸੇ ਨਾਲ।
ਸ਼ੌਂਕ ਕੀ ਰੱਖਦੇ ਆ ਬਈ?
ਸ਼ੌਂਕ ਤਾਂ ਕਬੂਤਰਾਂ ਦਾ ਹੀ ਆ ਆਪਾਂ ਨੂੰ, ਕੁੱਤੇ ਬਿੱਲਿਆਂ ਦਾ ਹੈਗਾ, ਪਸ਼ੂ ਡੰਗਰਾਂ ਦਾ ਸ਼ੌਂਕ ਹੈਗਾ।
ਤੇ ਘੋੜੀਆਂ ਨੂੰ ਕਈ ਵਾਰੀ
ਘੋੜੀਆਂ ਦੋ ਤਿੰਨ ਵਾਰੀ, ਆਹ ਤਾਂ ਕਸੂਤਾ ਹੀ ਪੈ ਗਿਆ, ਇਹ ਵੀ ਨਾਲ ਹੀ ਜਾਊਗਾ ਹੁਣ ਘੋੜੀਆਂ ਦਾ ਵੀ।
ਅੱਛਾ।
ਘੋੜੀ ਦੇ ਨਿੱਤ ਬਹਿ ਕੇ ਹੂਟਾ ਲੈ ਕੇ ਆਉਂਦਾ।
ਲੈ ਵੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ।
ਫਾਨਾ ਚਾੜ੍ਹੀ ਬੈਠਾ